ਅ ਦੇਖੋ 29 ਤਰੀਕ ਨੂੰ ਇਸੇ ਪਿੰਡ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਹੋ ਕੇ ਉਹ ਤੋਂ ਬਾਅਦ ਬਹੁਤ ਸਾਰੇ ਸਰਦਾਰ ਜੀ ਨੇ ਇਹ ਗ੍ਰਾਹਕਡ ਕੀ ਉਹਦੇ ਨਾਮ ਜਿਹੜੇ ਚੰਗਾ ਸਮਝਣੇ ਤੇ ਇਸ ਦੇਸੀ ਕਿ ਅੱਜ ਸੁਪਾਗੀ ਘੜੀ ਇੱਥੇ ਆਈ ਹੈ दरबार साहब श्री अमृतसर साहब जल्हाग्याना मंदिर राम जिन्ने भी धार्मिक इतिहासिक स्थान ने अमृतसर साहब दर्शन कराने अच्छा तीन बसा इतना स्पीड जा रही हर बस के जब धारू मैडिकल ਨਾਲ ਲਿਖੇ ਇੱਕ ਦਫ਼ਤਰ ਤੇ ਮੈਡੀਕਲ ਇਸੂਲ ਵੀ ਵੀ ਰਹਿਣਾ ਕਰੇ ਪ੍ਰਮਾਤਮਾ ਨਾਲ ਕਰੇ ਕੋਈ ਐਮਐਸ ਵੀ ਵੀ ਤੇ ਉਹਨਾਂ ਦੇ ਕੰਟੈਕਟ ਨੰਬਰ ਸਾਰਿਆਂ ਦੇ ਉਹ ਇੱਕੰਦੇ ਕੋਲੇ ਨੇ ਉਹਨਾਂ ਕੋਲੇ ਸਾਰਿਆਂ ਦਾ ਉਹ ਉਸ ਦਾ ਜਿਹੜਾ ਕੰਟੈਕਟ ਨੰਬਰ ਆ ਤਾਂ ਇੱਕ ਨੂੰ ਉਹ ਥੇ ਕਈ ਵਾਰੀ ਇਧਰ ਉਧਰ ਹੋ ਜਾਣਾ ਕੋਈ ਤਾਂ ਕੋਈ ਉਹਨੂੰ ਟਿਕਾਉਣਾ ਹੈ ਇਹ ਦੂਰਾ ਅੱਜ ਤਿੰਨ ਦਿਨ ਦਾ ਇਹ ਪ੍ਰੋਗਰਾਮ ਹੈ ਤੇ

ਕੁਪਾਣਾ ਸਿੰਘ ਵਾਲੂ ਜਿਹੜਾ ਉਹਨਾਂ ਨੂੰ ਲਾਇਆ ਸਪਾਰਕਾ ਤੋਏ ਤੇ ਜਿਹੜੇ ਉੱਧਰ ਦੇ ਨੇ ਜਿਵੇਂ ਤਰਨੂ ਜਾਂ ਫਿਰ ਅੰਗਰੇਜ਼ ਸਾਹਿਬ ਜਾਂ ਫਿਰ ਬਦਾਸਤ ਬੋਰ ਜਿਹੜਿਆ ਲੰਬੜੀ ਉਹਨਾਂ ਨੂੰ ਇੱਕ ਦੋ ਹੱਥ ਪਹੁੰਚਦੇ ਰਹਿੰਦੇ ਨੇ ਨੇੜੇ ਨਾ ਟਿਕਦੇ ਰਹਿੰਦੇ ਨਾ ਨਾ ਰਹਿੰਦੇ ਉਹਨਾਂ ਵਾਸਤੇ ਇੱਧਰ ਨੂੰ ਫਤਿਹ ਸਿੰਘ ਸਾਹਿਬ ਜਾਂ ਫਤਿਹਗੰਸਾਹ ਜਾਂ ਤਾਂ ਤਾਂ ਦਾ ਮਹਸਾਬ ਉਹਨੂੰ ਉੱਤੇ ਵਾਸਤੇ ਅਸਾਂ स्टेट के जो धार्मिक स्थान हैं तो इन फिर हौली हौली अं एक्सपेंड करते जागे कि अजमेर वास्ते अजमेर शरीफ वास्ते भी ट्रेन ट्रेन जाए जा फिर पटना साहब तो तक सिंह लू साहब जब वाराणसी काटू श्याम जिन जिसे भी श्रद्धालु जो रहने भेजते जावे साढ़े तीन सौ साल बहुत

विधानसभा होगा उसे इतिहास फैसले की आम आदमी पार्टी लॉ एंड ऑर्डर कानून संविधानी पार्टी इलेक्शन कमी इंडिया जिम्मे भी उन्होंने ਜੋ ਵੀ ਉਹ ਮੰਨੇ ਗੈਸ ਲੈਂਗੈਸ ਨੂੰ ਉਹ ਕਰਾ ਗਏ। ਕਲਾ ਆਤੀ ਸੀ ਪੈਨਲ ਤੇ ਅਸੀਂ ਅੱਜ ਦੇ ਸਭ ਤੋਂ ਸੁੰਦਰ ਲੰਬਾ ਜੀ ਉਹਨਨ ਦੇ ਅਪਰੀ ਆ ਗੁਣਨ ਜੋਇਨ ਵੀ ਕਰ ਲਿਆ ਆਤੀ ਕਰ ਲਿਆ ਸੀ ਨਾ ਤੇ ਅੱਜ ਦਾ ਚਾਰਟ ਮੂਵ ਟੂਕ ਤੇ ਅਕੀ ਮਾਦੀਦਾ ਕੰਪਨੀ ਕੋਲ ਪਰ ਨਾਸਟਾ ਹੋ ਗਿਆ। ਸਰ ਕਾਂਗਰਸ ਰਾਜਾ ਬਣ ਗਏ। ਸਰ ਕਾਂਗਰਸ ਇੱਕ ਦੂਜੇ ਦੇ ਸਵਾਲ ਉੱਤੇ ਚੱਪੜੀ ਆਪੋਸਿਸ਼ਨ ਗੱਲ ਤਾਂ ਸੁਣ ਰਿਹਾ ਨਾ मैं ਕਿਹਾ ਮੋਦੀ ਜੀ ਆ ਵੀ ਪ੍ਰੈਸ ਕਾਨਫਰੰਸ ਕਰ हैं मैं थोड़े ਕੋਲ ਆ ਜਾਣਾ ਜਿੰਨੇ ਜਿੰਨੇ ਤੁਹਾਡੇ ਸਵਾਲ ਨੇ ਮੂਦੀ ਨੂੰ ਮੈਂ ਜਾਣਦਾ ਨਹੀਂ ਆਰਾਮ ਆ ٹھیک ਹੈ ਅਬ ਅੰਦਰ ਸੀ ਰਾਜਾਪੁਰੇ ਕੀ ਵਿਚਾਰ ਨੂੰ ਕਿਵੇਂ ਦੇਖਦੇ ਹੋ ਦੁਬਾਰਾ ਉਹਨਾਂ ਨੇ ਫਿਰ ਕੇਸ ਤੁਹਾਡੇ ਬੱਚਿਆਂ ਦੇ ਕੇਸਾਂ ਨੂੰ ਲੈ ਕੇ ਕਿਹਾ ਕਿ ਸਵਾਲ ਖੜੇ ਕਿ

ਰਾਹੁਲ ਗਾਂਧੀ ਜੀ ਪਹਿਲਾਂ ਹੀ ਵੀ ਐਮਵੀਪੀ ਤੇ ਸਵਾਲ ਖੜੇ ਕਰਦੇ ਸੀ ਹੁਣ ਕਹਿੰਦੇ ਨੇ ਵੀ ਵੋਟ ਛੋੜ ਗੱਦੀ ਛੋੜ ਵੀ ਹਰ ਇੱਕ ਵਾਰ ਉਹ ਚੀਜ਼ ਇਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਕੋਈ ਮੈਂ ਇਹ ਕੱਲ ਵੀ ਇਹ ਗੱਲ ਫਟਾਵਾ ਦੇ ਵਿੱਚ ਸਵਾਲ ਕੀਤਾ ਸੀਗਾ ਮੈਂ ਇਹ ਗੱਲ ਕਹਿਣਾ ਚਾਹੁੰਦਾ ਜੇ ਕੋਈ ਪਾਰਟੀਆਂ ਨੂੰ ਤਰਾਜੇ ਡੈਮੋਕਰੈਟਿਕ ਸਿਸਟਮ ਤੇ ਤੇ ਕੋਈ ਵੀ ਐਮਵੀਪੀ ਤੇ ਸਵਾਲ ਉਠਾਵੇ ਅਸੀਂ ਵੀ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਕੋਲ ਗਿਆ ਸੀ ਕਿ ਫੋਟਾ ਕਟੀਆਂ ਵੀ ਜਾ ਰਹੀਆਂ ਫੋਟਾ ਨਵੇਂ ਐਡ ਕੀਤੇ ਜਾ ਰਹੀਓ ਬੋਕਸ ਮੈਂ ਤਾਂ ਕੋਈ ਧਿਆਨ ਨਹੀਂ ਦਿੱਤਾ ਉਸ ਨੂੰ ਹੁਣ ਵੀ ਮੈਂ ਜਿਹੜਾ ਰਾਜਦਾਨੀ ਹੈ ਫਿਰ ਆਣੀ ਦਾ ਫਟਿਆ ਜਾਂਦਾ ਉਹਦੇ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ ਸੈਟੀਸਫਾਈ ਕਰਨਾ ਚਾਹੀਦਾ ਸਾਰੀ ਪਾਰਟੀ ਇਲੈਕਸ਼ਨ ਕਮਿਸ਼ਨ ਜਵਾਬ ਦਿੰਦਾ ਨਹੀਂ ਬੀਜਪੀ ਪਹਿਲਾਂ ਜਵਾਬ ਦੇ ਬੀਜਪੀ ਕਿਉਂ ਆ ਜਾਂਦੀ ਹੈ ਹੱਕ ਚ ایਵੀਐਮ ਦੇ ਹੱਕ ਚ ਕਿਉਂ ਆ ਜਾਂਦੇ ਜੇ ਉਹਨਾਂ ਨੂੰ ਮੋਦੀ ਲਹਿਰ ਤੇ ਇੰਨੀ ਯਕੀਨ ਹੈ ਕਿ ਮੋਦੀ ਦੇ ਨਾਂ ਤੇ ووٹ ਪੈਂਦੇ ਆ ਉਹ ਕਹਿੰਦਾ ਵੀ ਜਿੰਨੇ ਮਰਜ਼ੀ ਪਾ ਲੋ ਬਿਲਕੁਲ ਸਾਰਿਆਂ ਦਾ ਭਰਾ ਜਿਹੜਾ ਉਹ ਲੋਕ ਇਹ ਨੂੰ ਸੈਟੀਸਫਾਈ ਕਰੋ ਆਪਾਂ ਕਬੱਡੀ ਟੂਰਨਾਮੈਂਟ ਤੇ ਜਾਂਦੇ ਆ ठीक है उस पिंड टूरनामेंट के रूल होंगे कई बार एक पिंड कबड्डी आ गया ठीक है जी भी रुपए एतराज फीस भर दो एतराज फीस भर के बाद करके फैसला कर दराज है ठीक तो करो ना बजाय इस देखिए ईवीएम के हक च आ गए

मैं आवाज भी उठाई है मैं जवाब दिता यूनिवर्सिटी है लाहौर तो चली सी, तो है थी थोड़ा चेहर हशियरपुर फिर चंडीगढ़ आई देखो साढ़े कॉलेज जो एक सौ सत्तर तो बद सार्टेटा बच्चे उ क्यों ये एक यूनिवर्सिटी सैनिट से सिडीकेट न ਮੈਂ ਇਸ ਤੋਂ ਪਹਿਲਾਂ ਉਹਨੇ ਇੱਕ ਇੰਡਾਇਰੈਕਟ ਕੋਸ਼ਿਸ਼ ਕੀਤੀ ਸੀ ਮੈਂ ਵੀ ਉਸ ਮੀਟਿੰਗ ਦੇ ਵਿੱਚ ਗਿਆ ਸੀਗਾ ਤੇ ਦੋਨੋਂ ਗਵਰਨਰ ਆਏ ਸੀ ਪੰਜਾਬ ਦੇ ਇਹਨਾਂ ਨੇ ਉਹ ਕਹੇ ਸੀਗੇ ਕਿ ਸਾਡੇ ਜਮਨਾ ਨਗਰ ਦੇ ਅੰਬਾਲਾ ਦੇ ਖੇਤਰ ਦੇ ਸਾਡੇ ਕੁਝ ਕਾਲਜ ਜਿਹੜੇ ਨੇ ਉਹ ਐਫੀਲੀਏਟਡ ਕਰਦੇ ਇਸ ਨੂੰ ਮੈਂ ਕਹਿੰਦਾ ਇਹ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢੇ ਕਿ ਨਹੀਂ ਸੀ ਇਹਨਾਂ ਨੇ ਆਪ ਕੱਢੇ ਸੀ ਲਿਖ ਕੇ ਦਿੱਤਾ ਸੀ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣਾ ਕਾਲਜ ਕਰਨਾ ਲੱਗੇ ਅਜੀਪੁਰ ਖੇਤਰ ਯੂਨੀਵਰਸਿਟੀ ਦਾ ਉਹ ਖੇਤਰ ਯੂਨੀਵਰਸਿਟੀ ਬਣਾ ਲਈ ਉਹ ਕਹਿੰਦੇ ਉਹ ਸਮਝਦਾ ਕਦੇ ਮਰ ਜਾ ਚਿੜੀਏ ਕਦੇ ਜਿਉਂਦਾ ਚਿੜੀਏ ਕਹਿੰਦਾ ਥੋੜਾ ਚੱਲੂਗਾ ਉਹ ਕੀ ਆ ਉਹਦਾ ਕੀ ਸੀ ਕਿਉਂਕਿ ਇਹਨਾਂ ਦੇ ਗ੍ਰੈਜੂਏਟ ਸੈਂਿੰਗ ਆਨ ਸੈਨੇਟ ਦੇ ਵਿੱਚ ਤੁਸੀਂ ਨਹੀਂ ਤੇ ਉਹ ਕੀ ਕਰਨੇ ਹੁਣ ਕਹਿੰਦੇ ਨੇ ਵੀ ਜੇ ਅਸੀਂ ਸਾਡੇ ਕਾਲਜ ਆ ਜਾਣਗੇ ਤਾਂ ਅਸੀਂ ਸੈਨੇਟ ਦੇ ਵਿੱਚ ਐਂਟਰੀ ਹੋਣੀ ਚਾਹੀਦੀ ਅਸੀਂ ਫੈਸਲਾ ਕਰਾਂਗੇ ਅਸੀਂ ਉਹ ਜਵਾਬ ਦਿੱਤਾ ਤਾਂ ਹੁਣੇ ਨੋਟੀਫਿਕੇਸ਼ਨ ਆ ਹੀ ਆਉਣ ਲੱਗੇ ਫਿਰ ਨੋਟੀਫਿਕੇਸ਼ਨ ਵੀ ਲਫ਼ਜ਼ਾਂ ਦੇ ਵਿੱਚ ਕਿਰ ਲਿਆ ਕਿ ਨਹੀਂ 28 ਤਰੀਕ ਵਾਲਾ ਕੋਈ ਨੋਟੀਫਿਕੇਸ਼ਨ ਉਹਦੇ ਸੰਬੰਧੀ ਕੋਈ ਹੋਰ ਫੈਸਲਾ ਕਿਸੇ ਹੋਰ ਤਰੀਕ ਨੂੰ ਲੈ ਜਾਊਗਾ ਅਹੀਂ ਸਮਝਦੇ ਸਾ ਸਾਡੀਆਂ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਜਾਂ ਜਿਹੜੀਆਂ ਸਾਡੀਆਂ ਸਾਡੇ ਜਿਹੜੇ ਸਰੋਤ ਨੇ ਰਿਸੋਰਸ ਪੰਜਾਬ ਦੇ ਕਦੇ ਬਿਜਲੀ ਬੋਰਡ ਦੇ ਪਿੱਛੇ ਪੈ ਜਾਂਦੇ ਕਦੇ ਭਾਖੜਾ ਡੈਮ ਦੇ ਪਿੱਛੇ ਪੈ ਜਾਂਦੇ ਕਦੇ ਯੂਨੀਵਰਸਿਟੀਆਂ ਦੇ ਪਿੱਛੇ ਪੈ ਜਾਂਦੇ ਪੰਜਾਬ ਨਾਲ ਸੰਬੰਧਤ ਤਾਂ ਕੋਈ ਚੀਜ਼ ਇਹਨਾਂ ਨੂੰ ਮਿਲ ਨਹੀਂ ਕਦੇ ਕਹਿੰਦੇ ਚਾਕੀ ਨਹੀਂ ਸੀ ਕਿਹਨੂੰ 26 ਜਨਵਰੀ ਦੇ ਜਾਂ 15 ਅਗਸਤ ਦੇ ਜਿਸ ਪੰਜਾਬ ਦੀ ਚਾਕੀ ਕੱਢਦੀ ਪਰ ਮਤਲਬ ਕਿਉਂ ਐਨੀ ਦੁਸ਼ਮਣੀ ਕੱਢ ਲਈ ਤਾਂ ਫਿਰ ਲੋਕ ਰਾਸਦਾਨ ਦੇ ਪਰਸੋਂ ਸਰ ਬਹੁਤ ਜ਼ਰੂਰੀ ਗੱਲ ਇਹ ਕਿਹਾ ਕਿ ਜਿਹੜੇ ਫੈਸਲਾ ਲਿਆ ਗਿਆ ਸੀ ਉਹਨੂੰ ਵਿਦਿਆਰਥੀਆਂ ਨੂੰ ਨੀ ਠੀਕ ਲੱਗਿਆ ਅਸ ਕਾਪਸ ਲੈ ਲਿਆ ਪਰ ਉਹ ਚੋੜਾ ਦੀ ਗੱਲ ਕਰ ਰਹੇ ਨੇ ਵਿਰਿਆਸੀ ਕੀ ਦੱਸਦੇ ਕੋਠਾ ਚ ਜਿੱਦੋਂ ਉਮੀਦ ਕਰ ਰਹੀ ਸੁਣੀ ਜਾ ਕਰ ਰਹੀ ਜਾ ਕਰ ਮੈਂ ਤਾਂ ਮadhyam ਮੰਨ ਕੇ ਰੱਖੀ ਹੋਈ ਐ ਉਪਰੋਂ ਫੈਸਲੇ ਲੈ ਕੇ ਬਾਹਰ ਲੈਂਦੇ ਨੇ ਇਹਨਾਂ ਨੂੰ ਮੋੜਾ ਕੇ ਕਰ ਦਿੰਦੇ ਨੇ ਮਾਫਾ ਕੋ ਮਾਫੀ ਹੋ ਸੋ ਇਹ ਨਹੀਂ ਕਿ ਟੂਪੇਲਾ ਤਾਂ ਅੰਦਰੋਂ ਬੋਲਦਾ ਸੀ ਵੀ ਐਕਾ ਹੁੰਦਾ ਹੁਣ ਇਧਰੋਂ ਪਾਸੋਂ ਅਮੇ ਸਾਥੇ ਮੋਢੇ ਵਿੱਚੋਂ ਦਾ ਕਰਦਾ

कांग्रेस चो गया सिंधिया है ना उन सारे सारे जहाज जा बेच के ओनू एवीएशन मिनिस्टर बनाता जहाज जा बेचते जहाज ताटा ने ले ले एयर इंडिया एविए बनाता असि कोए भी तो, दो तीन फ्लाइटा शुरू कर दो अमृतसर साहब तो अगर फ्लाइट हाथ चाहिए मैं हालांकि कोई एयरपोर्ट की बॉडी फोलिंग ठीक करिफ्ट खराब होगी यह जहाजा बेचते सो ऐत ਰੀਲ ਵੀ ਤੁਹਾਨੂੰ ਬਾਨੀ ਹੁੰਦੇ ਲੱਗੇ ਨੇ ਤੈਨੂੰ ਬਿੱਟੂ ਨੂੰ ਰੇਲ ਤੇ ਮਾਤਰੀ ਆਤਾ ਕੋਈ ਹੱਥ ਚੱਕਾ ਨਹੀਂ ਆਗਾ ਤੂੰ ਰਿਅਲਟੀ ਸ਼ੇਡਿੰਗ ਕੋ ਕਰੀ ਨਹੀਂ ਚੀਂ ਨਾ ਹੋਈ ਐ ਕਿਤੇ ਕੋਈ ਉੱਟੇ ਉੱਟਕ ਟੁਕ ਟੁਕ ਜਿਹੀ ਗਿੜੀਆ ਪਲੇਟ ਫਾਰਮ ਤੇ ਟੀਣੀ ਹੋਈ ਉਹ ਪ੍ਰਿੰਟਰ ਵੀ ਠੀਕ ਹੋਣੀ ਕੋਈ ਪ੍ਰਿੰਟਰ ਠੀਕ ਕਰਾਉਣਾ ਹੈ ਇਹ ਜਾ ਨਿਰਗਮ ਨਿਰਕਾ ਵਾਲਾ ਕੰਮ ਹੀ ਨਾ ਕੁੜਿਆਗਾ ਪੂਰੀ ਮੰਤਰੀ ਮੰਤਰੀ ਦਾ ਨਾਦੀ ਮੰਤਰੀ ਨੇ ਦਮ ਚਲੇ ਉਹਨਾਂ ਕਰ ਦਿੱਤਾ ਸਰ ਪਿੰਡ ਬਲੇ ਆਲ ਦੇ ਵਿੱਚ ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਹੈ ਖੇਡਦੇ ਹੋਏ ਉਹ ਦੋ ਦਿਨ ਖਿਡਾਰੀਆਂ ਦੀ ਪਿਛਲੇ ਦਿਨੀ ਬਾਤ ਚਾਈ ਮੌਤ ਹੋਈ ਹੈ ਇੱਕ ਅੱਡੀ ਗਲੇ ਨਾਲ ਚਿੱਤੇ

ਇਸ ਲਈ ਬਣਾ ਜੁਮਾ ਦੀ ਜਾਣ ਕਰ ਮੌਤ ਹੋਈ ਹੈ ਇੱਕ ਬੜੀ ਅਮੀਰ ਕਿਸੇ ਸਟੰਡ ਅਪਰਾਪਰਾਂਟ ਦੇ ਵੀ ਜਿਸ ਜਗ੍ਹਾ 깔ਾਈ ਆ। ਆ ਜੋ ਚੰਗਾ ਨਾ ਬਸਰ ਕਾਪਾ ਜਿਹੜੇ ਉਹ ਵੀ ਜਦੋਂ ਜਨਤਾ ਹਰੇਕ ਨਹੀਂ ਹੈ ਪਰ ਕਈ ਅਨਟਾਈਮਲੀ ਜਿਹੜਾ ਜਾਂਦਾ ਉਹ ਰੁਕਿਆ। ਸੀਮ ਸਿੰਘ ਸਾਹਿਬ ਪੰਜਾਬ ਦੇ ਵਿੱਚ ਸਰ ਧੋਮੇ ਦੇ ਪਾਸੋਂ ਲੈ ਕੇ ਕੇਂਦਰ ਦੀਆਂ ਟੀਮਾਂ ਆਈਆਂ ਸੀ ਹੁਣ ਜ਼ਿਲ੍ਹਾ ਦੇ ਵਿੱਚ ਇਹ ਝਾੜ ਕਾਫੀ ਘਟਿਆ ਪਰ ਮੁਆਵਜ਼ਾ ਕੰਟਰੋਲ ਹਾਲ ਤੱਕ ਨਹੀਂ ਗਿਆ ਤੇ ਇਸ ਵਾਰ ਝਾੜ ਕਾਫੀ ਜ਼ਿਆਦਾ ਜਿਹੜਾ ਘਟਿਆ ਸਰੋਂ ਸਭ ਤੋਂ ਜ਼ਿਆਦਾ ਨੁਕਸਾਨ ਪੈਦਾ ਕਰਨ ਵਾਲਾ ਜ਼ਿਲ੍ਹਾ ਹੈਗਾ ਇੱਥੇ ਵੀ ਕੱਸ ਦੇ 30 ਤੋਂ 25% ਘਟਿਆ ਜਿਵੇਂ ਦੇਖੋ ਜੀ ਇਹ ਤਾਂ ਟੀਮ ਬਣ ਨਹੀਂ ਹੁੰਦੀਆਂ ਨੇ ਆਖਿਰ ਵੋਟਾਂ ਦਾ ਤੰਦਰ ਕਿੱਥੇ ਦਿੰਦੇ ਨੇ ਉੱਥੇ ਜਾ ਕੇ ਵੋਟਾਂ ਸੰਕਰ ਦੇ ਵੋਟਾਂ ਦਾ ਕੋ ਪੋਜ਼ੀਟਿਵ ਫੀਡਬੈਕ ਆਈ ਨਹੀਂ ਐਤਾ ਘਾੜਾ ਨਾਲ ਸੋਸਾ ਕੋਈ ਨਹੀਂ ਆਇਆ ਉਹ ਜਿਹੜਾ 16 ਸਿਕਸ ਹੋਸਾ ਕੋਲ ਹੈ ਉਹ ਵਾਪਸ ਨਾ ਮੁੱਢਮ ਨਹੀਂ ਛੋਣ ਸਭ ਨਹੀਂ ਹੈ ਸੋਨੇ ਤੋਂ ਪੰਜਾਬ ਵਾਸਤੇ ਕੋਈ ਨਹੀਂ ਰੱਖੀ ਦੀ ਕੋਈ फ्रूटफुल नहीं होगी पर हाँ पंजाब सरकार जी हमें शख्सियामान ना करी है अस बीज बन रहे जरा मुफ्त के बीज जरिए घर का एक लाख भी हज़ार रुपया घर का हज़ार रुपया पर एकड़ यानी कि पाँह है फसलों का हम तक सौ करोड़ के उपर पैसा जरा जा चुके सौ करोड़ जारी कर चुके हैं तो भी कितना कितने चैक जी ਉਹ ਬੱਚੇ ਜਾਣਗੇ ਪਹਿਲਾਂ ਇਹ ਚੱਕਰ ਜੋ ਜੋ ਜਿਵੇਂ ਫਟਵਾ ਰੀਆਂ ਤੋਂ ਦਾ ਸੀਨਾ ਤੋਂ ਬੰਨ੍ਹ ਕੋਟਾ ਜਾਂਦੇ ਆ ਅਸੀਂ ਕਰਵਾ ਰੀਏ ਜਾਂ ਕੋਟਾ ਜਾਂਦੇ ਆ ਅਸੀਂ ਸਰ ਵੀ ਮਿਸਾਲ ਜਿਨੇ ਕਦੋਂ ਸ਼ੁਰੂ ਕਰ ਰਹੇ ਸੀ ਪੀਮਾ ਯੋਜਨਾ ਆਗਲੀ ਮਹੀਨੇ ਤੱਕ ਤਾਂ ਹੀ ਲੱਗ ਸਕਦਾ ਸੀ ਪੀਮਾ ਸੀਮ ਸਾਹਿਬ ਸੰਗਰੂਦ ਤੁਹਾਡੀ ਸਿਟੀ ਹੈ ਤੁਹਾਡੇ ਕੈਂਤੀ ਲੋਕਾਂ ਨੇ ਵੋਟਾਂ ਪਾਈਆਂ ਪਰ ਉਥੇ ਐਟ ਟਾਈਮ ਸੀ ਅਸਤੀਫਾ ਦੇ ਗਏ ਜਿਵੇਂ ਬਾਕੀ ਇਰੀਚ ਵਿਕਾਸ ਕਾਰਜ ਹੋ ਰਹੇ ਨੇ ਉੱਥੇ ਨਹੀਂ ਹੋ ਰਹੇ ਜੇ ਹੁੰਦੇ ਨੇ ਤਾਂ ਰੁਕ ਜਾਂਦੇ ਨੇ ਜੀ ਤੇ ਜ਼ੀਰੋਕ੍ਰੇਸੀ ਕਹਿੰਦੀ ਵੀ ਉੱਥੇ ਰਾਜਨੀਤੀ ਕੀਤੀ ਜਾ ਰਹੀ ਹੈ ਸਰ ਸਿਧਰਾਨੀ ਦੀ ਲੋ ਹਟ ਕੇ ਤਾ ਹੈ ਨਾ ਕਿਸੇ ਮੋਦੀ ਸ਼ਹਿਰ ਨਿਕਾਇਆ ਕੋਲ ਜਿਹੜੀਆਂ ਉਹ ਜਿਹੜਾ ਕਾਉਂਸਲਿੰਗ ਨਾਲ ਸਹਿਮਾ ਚ ਲੈ ਕੇ ਅਧਿਕਾਰੀਆਂ ਨੂੰ ਵੀ ਮੈਂ ਵਿਚਾਰੀ ਕੀਤੇ ਨੇ ਉਹ ਸੜਕਾਂ ਦੀ ਵੀ ਚੁਕਾਇ ਸੀ ਕਿ ਮਟੀਰੀਅਲ ਮਾਰਾ ਬੜੇ ਸਖਤ ਤਰੀਕੇ ਨਾਲ ਆਰਡਰ ਦਿੱਤੇ ਗਏ ਨੇ ਕਿ ਜੇ ਇਸਤਾਨ ਕੋਲ ਕੋਚਨ ਹੋਗਾ ਵੀ

आम आदमी पार्टी आम लोगों की पार्टी है उन्होंने जेडे चुने हुए नुमाइंद ने भी बह के अच्छ भी मैं उ घंटा उठा चाहिए मिला गल कर